ਹੋਰ ਵੀ ਦੋਸਤੋ, ਠੀਕ ਠਾਕ ਸਾਰੇ ਬਈ? ਉਮੀਦ ਆ ਵੀ ਸਾਰੇ ਠੀਕ ਠਾਕ ਹੋਣਗੇ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰ, ਖੇਤਾਂ ਵਿੱਚ ਵਾਢੀਆਂ ਦਾ ਕੰਮ ਸ਼ੁਰੂ ਹੋ ਗਿਆ ਕਣਕਾਂ ਦਾ। ਤੇ ਆਪਣੇ ਵਾਲੀ ਕਣਕ ਵੀ ਸਾਰੀ ਵੱਢ ਹੋ ਗਈ, ਇਹ ਉੱਥੇ ਤੱਕ ਜਿਹੜੀ ਸੀਗੀ ਇਹ ਆਪਾਂ ਵਢਾਤੀ। ਤੇ ਬਾਕੀ ਜਿਹੜੇ ਲੋਕਾਂ ਦੀ ਖੜੀਆਂ ਹੋਰ ਵਿੱਚ ਵੀ ਵੱਢਣ ਵਾਲੀਆਂ, ਜਾਣੀ ਕਿ ਲਗਾਤਾਰ ਚੱਲ ਰਿਹਾ ਹੁਣ ਵਾਢੀਆਂ ਦਾ ਕੰਮ। ਤੇ ਬਾਕੀ ਕੁਛ ਇਹ ਅਪਡੇਟ ਹੈ ਇੱਧਰ ਦੀ, ਆਪਾਂ ਫੁੱਲ ਫੁੱਲ ਵਗੈਰਾ ਲਿਆਂਦੇ ਜਿਹੜੇ ਦਰਬਾਰ ਦੇ ਉੱਪਰ ਲੈ ਕੇ ਆਣੇ ਤੇ, ਤੇ ਉਸ ਤੋਂ ਪਹਿਲਾਂ ਪਹਿਲਾਂ ਆਪਣੇ ਤਿਆਰ ਹੋ ਜਾਣਗੇ ਸਾਰੇ ਫੁੱਲ।
ठीक है, समझ गया।
ਇਹ ਫੁੱਲ ਲੈ ਕੇ ਆਨੇ ਆ। ਔਰ ਉਸ ਤੋਂ ਪਹਿਲਾਂ ਪਹਿਲਾਂ ਫਿਰ ਆਪਣੇ ਭੰਡਾਰੇ ਤੋਂ ਪਹਿਲਾਂ ਪਹਿਲਾਂ, ਜਿਹੜਾ ਹੁਣ ਭੰਡਾਰਾ ਆਉਣਾ 29 ਤਰੀਕ ਤੋਂ, ਉਹਦੇ ਪਹਿਲਾਂ ਪਹਿਲਾਂ ਤਿਆਰ ਹੋ ਜਾਣਗੇ ਇਹ। ਇਹਦੇ ਉੱਪਰ ਵੀ ਬਹੁਤ ਸੋਹਣੇ ਖਿੜੇ ਹੋਏ ਤੇ, ਪਰ ਉਹ ਮੁਰਝਾ ਗਏ ਉਹਦੇ ਕਰਕੇ, ਗਰਮੀ ਕਰਕੇ ਥੋੜ੍ਹਾ ਜਿਹਾ। ਤੇ ਚਲੋ ਤੁਹਾਨੂੰ ਦਿਖਾਉਂਦਾ, ਆਪਣੀ ਫਿਸ਼ਾਂ ਦੀ ਅਪਡੇਟ ਦਿੰਦਾ ਆ। ਲਾਈਟ ਭੱਜੀ ਹੋਈ ਆ ਸਵੇਰ ਦੀ, ਤੇ ਲਾਈਟ ਭੱਜੀ ਹੋਣ ਕਰਕੇ ਨਾ ਮਤਲਬ ਸਾਰੀਆਂ ਫਿਸ਼ਾਂ ਉੱਪਰ ਆ ਗਈਆਂ। ਘੱਟ ਤੇ ਘੱਟ 3-4 ਘੰਟੇ ਦਾ ਕੱਟ ਲੱਗਿਆ ਸੀਗਾ।
One week later.
ਸਵੇਰ ਦੀ, ਮਤਲਬ 4 ਘੰਟੇ ਵੀ ਕਾਹਨੂੰ, ਸਵੇਰ ਦੀ ਉਹ ਲਾਈਟ ਆਈ ਓ ਨਹੀਂ ਹੈਗੀ। ਤੇ ਆਹ ਕੁਛ ਅਪਡੇਟ ਆ, ਦੇਖੋ ਬਈ, ਸਾਰੀਆਂ ਫਿਸ਼ਾਂ ਹੁਣ ਵਿਚਾਰੀਆਂ ਕਾਫੀ ਜਾਣੀ ਕਿ ਆਕਸੀਜਨ ਤੋਂ ਬਿਨਾਂ, ਇਹਨਾਂ ਦਾ ਆਕਸੀਜਨ ਲੈਵਲ ਹੈ ਜਿਹੜਾ ਉਹ ਲੋ ਹੋ ਗਿਆ। ਸ਼ਾਰਕ ਵੀ ਬੜੀ ਠੰਡੀ ਜਿਹੀ ਹੋ ਕੇ ਬੈਠ ਗਈ, ਨਹੀਂ ਤਾਂ ਆਪਣੀਆਂ ਸਾਰੀਆਂ ਫਿਸ਼ਾਂ ਬੜੀਆਂ ਐਕਟਿਵ ਐਕਟਿਵ ਘੁੰਮਦੀਆਂ ਹੁੰਦੀਆਂ ਆ। ਤੇ ਅਗਰ ਮਤਲਬ ਹੁਣ ਆਪਾਂ ਨੇ ਤੁਹਾਨੂੰ ਵੀਡੀਓ ਬਣਾਉਣ ਦਾ ਮਕਸਦ ਮੇਨ ਇਹੀ ਸੀਗਾ, ਮੋਟਿਵ ਆਪਣਾ, ਕਿ ਆਪਾਂ ਨਾ ਹੁਣ ਇੱਕ ਮਤਲਬ ਤੁਹਾਨੂੰ ਦਿਖਾਉਂਦੇ ਆ, ਮਤਲਬ ਅਗਰ ਆਕਸੀਜਨ ਲੈਵਲ ਦੀ ਕਮੀ ਹੋ ਜਾਵੇ, ਲਾਈਟ ਗਈ ਹੋਵੇ, 5-7 ਘੰਟੇ ਤੋਂ ਉੱਪਰ ਦਾ ਟਾਈਮ ਹੋ ਜਾਵੇ, ਤਾਂ ਆਪਣੀ ਫਿਸ਼ਾਂ ਸਰਵਾਈਵ ਕਰਨ, ਉਹਦੇ ਵਾਸਤੇ ਆਪਾਂ ਇਹਨਾਂ ਵਾਸਤੇ ਕੀ ਹੈਲਪ ਕਰੀਏ ਇਹਨਾਂ ਦੀ, ਤੇ ਦਿਖਾਉਂਦੇ ਆਪਾਂ ਤੁਹਾਨੂੰ। ਕਿ ਤੁਹਾਨੂੰ ਦਿਖ ਰਿਹਾ ਹੋਊਗਾ ਇੱਥੇ ਬਿਲਕੁਲ ਵਿਊ ਵਧੀਆ ਆ ਰਿਹਾ ਹੋਊਗਾ ਇਹਦਾ, ਕਿਉਂਕਿ ਲਾਈਟ ਵੀ ਪੌਂਡ ਦੀ ਆਪਣੀ ਬੰਦ ਹੋਈ ਹੈ ਨਾ, ਉਹਦੇ ਕਰਕੇ ਥੋੜ੍ਹੀ ਜਿਹੀ ਦਿੱਕਤ ਆ। ਤੇ ਹੁਣ ਆਪਾਂ ਨੂੰ ਕੁਛ ਨਾ ਕੁਛ ਕਰਨਾ ਪੈਣਾ ਤਾਂ ਕਿ ਇਹ ਮਰ ਨਾ ਜਾਣ, ਹਨਾ। ਤਾਂ ਇੱਕ ਕੁਛ ਤੁਸੀਂ ਜੱਗ ਵਗੈਰਾ ਇੱਦਾਂ ਦਾ ਕੁਛ ਬਰਤਨ ਲੈ ਲਓ ਆਪਣਾ, ਲੈ ਕੇ ਇਹਨੂੰ ਫਿਸ਼ਾਂ ਨੂੰ ਬਸ ਇੱਦਾਂ ਪਾਣੀ ਨੂੰ ਚੱਕ ਚੱਕ ਕੇ ਦੁਬਾਰਾ ਫੇਰ ਵਿੱਚ ਡਰੋਪ ਕਰਦੇ ਜਾਓ। ਉਹਦੇ ਨਾਲ ਉੱਪਰ ਦੇਖੋ ਬਬਲ ਬਣ ਰਹੇ ਆ ਆਹ। ਅਗਰ ਆਹ ਬਬਲ ਆਪਣੇ ਬਣਨਗੇ, ਇਹ ਆਕਸੀਜਨ ਦੇ ਬਬਲ ਆ, ਤਾਂ ਇਹਨਾਂ ਨਾਲ ਫਿਸ਼ਾਂ ਨੂੰ ਅੰਦਰ ਮਤਲਬ ਸਰਵਾਈਵ ਕਰਨਾ ਸੌਖਾ ਰਹੂਗਾ। ਫਿਰ ਥੋੜ੍ਹੀ ਬਹੁਤੀ ਆਕਸੀਜਨ ਜਾਣੀ ਕਿ ਪੌਂਡ ਦੇ ਵਿੱਚ ਤਿਆਰ ਹੋ ਜੂਗੀ ਜਦ ਤੱਕ ਲਾਈਟ ਆਊਗੀ। ਅਗਰ ਜ਼ਿਆਦਾ ਟਾਈਮ ਲੱਗਦਾ ਆ ਲਾਈਟ ਆਉਣ ਦਾ, ਆਪਾਂ ਨੂੰ ਲੱਗਦਾ ਵੀ ਹੁਣ ਲਾਈਟ ਜ਼ਿਆਦਾ ਟਾਈਮ ਤੱਕ ਆਣੀ ਨਹੀਂ ਹੈਗੀ ਹਜੇ, ਤਾਂ ਫਿਰ ਆਪਾਂ ਨੂੰ ਆਪਣੇ ਪੌਂਡ ਦਾ ਪਾਣੀ ਚੇਂਜ ਕਰ ਦਿਓ, ਨਹੀਂ ਤਾਂ ਫਿਸ਼ਾਂ ਆਪਣੀਆਂ ਸ਼ਾਮ ਤੱਕ ਇੱਕ ਦੋ ਡੈੱਡ ਹੋ ਜਾਣੀਆਂ ਅਗਰ ਆਪਾਂ ਨੇ ਇਹ ਕੰਮ ਨਾ ਕੀਤਾ। ਥੋੜ੍ਹੇ ਟਾਈਮ ਵਾਸਤੇ ਯਾਨੀ ਕਿ ਆਪਾਂ ਨੂੰ ਇਹ ਕੰਮ ਕਰਨਾ ਪੈਣਾ। ਬਸ 5-7 ਮਿੰਟ ਵਾਸਤੇ, 10 ਮਿੰਟ ਵਾਸਤੇ ਤੁਸੀਂ ਪਾਣੀ ਨੂੰ ਹਿਲਾ ਦੇਣਾ, ਉਹਦੇ ਨਾਲ ਉੱਪਰ ਬਬਲ ਆ ਜਾਣੇ ਆ। ਤੇ ਦੇਖੋ ਵਿੱਚ ਤੱਕ ਕਿੱਦਾਂ ਬਬਲ ਹੋ ਕੇ ਜਾ ਰਹੇ ਆ ਪੌਂਡ ਦੇ ਵਿੱਚ, ਸ਼ਾਇਦ ਤੁਹਾਨੂੰ ਦਿਖਦੇ ਹੋਣਗੇ, ਦੇਖਿਓ ਹੁਣ, ਆਹ ਦੇਖੋ, ਇਹ ਸਾਰੇ ਆਕਸੀਜਨ ਬਬਲ ਆ। ਇਹਦੇ ਨਾਲ ਆਪਣੇ ਟੈਂਕ ਦੇ ਵਿੱਚ ਆਕਸੀਜਨ ਦਾ ਫਿਰ ਦੁਬਾਰਾ ਲੈਵਲ ਮੇਨਟੇਨ ਹੋ ਜਾਣਾ ਤੇ ਥੋੜ੍ਹੇ ਟਾਈਮ ਵਾਸਤੇ ਫਿਸ਼ਾਂ ਨੂੰ ਸਰਵਾਈਵ ਕਰਨ ਵਾਸਤੇ ਸੌਖਾ ਰਹੂਗਾ।
ਤੇ ਬਸ ਇਹੀ ਕੁਛ ਆ, 10-15 ਮਿੰਟ ਵਾਸਤੇ ਇਦਾਂ ਹਿਲਾ ਦਿਓ ਇਹਨੂੰ ਤਾਂ ਕਿ ਸੈਟਿੰਗ ਆ ਜਾਵੇ। ਮੈਂ ਤਾਂ ਥੋੜਾ ਹਿਲਾਇਆ ਕਿਉਂਕਿ ਮੈਨੂੰ ਤਾਂ ਇੰਨੀ ਜ਼ਰੂਰਤ ਵੀ ਨਹੀਂ, ਮੈਂ ਤਾਂ ਇੱਥੇ ਹੀ ਦਰਵਾਰਤੀ। ਅਗਰ ਮੈਨੂੰ ਲੱਗੂਗਾ ਫਿਸ਼ਾਂ ਆਪਣੀ ਸਰਵਾਈਵ ਨਹੀਂ ਕਰ ਰਹੀਆਂ ਤਾਂ ਆਪਾਂ ਫਿਰ ਦੁਬਾਰਾ ਹਿਲਾ ਦਾਂਗੇ ਇਹਨੂੰ। ਤੇ ਨੀਚੇ ਆਪਣੀਆਂ ਆਹ ਵਾਲੀ ਫਿਸ਼ਾਂ ਦੀ ਅਪਡੇਟ ਵੀ ਚੈੱਕ ਕਰ ਲਓ, ਜੈਬਰਾ ਫਿਸ਼ਾਂ, ਇਹਨਾਂ ਦਾ ਥੋੜਾ ਪਾਣੀ ਚੇਂਜ ਹੋਣੇ ਵਾਲਾ ਹੋਇਆ ਹੋਇਆ ਆ, ਕਿਉਂਕਿ ਜਿਹੜਾ ਮੇਰਾ ਫਿਲਟਰ ਆ ਨਾ, ਫਿਲਟਰ ਦੇ ਵਿੱਚ ਥੋੜੀ ਜਿਹੀ ਦਿੱਕਤ ਆ ਗਈ ਸੀ।
देखा आपने लापरवाही का नतीजा है।
ਉਹਦੇ ਕਰਕੇ ਮਤਲਬ ਮੈਂ ਪਾਣੀ ਨਹੀਂ ਇਹਨਾਂ ਦਾ ਚੇਂਜ ਕਰ ਸਕਿਆ। ਤੇ ਬਈ ਇੰਨੇ ਦਿਨਾਂ ਬਾਅਦ ਮੋਟੋ ਵਲੌਗ, ਪਹਿਲਾਂ ਇਹਦੇ ਪਰ ਆਪਣੇ ਚੈਨਲ ਦੇ ਉੱਪਰ ਮੋਟੋ ਵਲੌਗ ਆਪਾਂ ਪਾਉਂਦੇ ਰਹਿੰਦੇ ਆ, ਤੇ ਫਿਸ਼ਾਂ ਦੀ ਜਿਹੜੀ ਅਪਡੇਟ ਆਪਾਂ ਨੇ ਤੁਹਾਨੂੰ ਬੜੇ ਦਿਨਾਂ ਬਾਅਦ ਦਿੱਤੀ ਅੱਜ, ਉਹਦੇ ਵਾਸਤੇ ਸੌਰੀ। ਤੇ ਇਹਦੇ ਵਿੱਚ ਮੈਂ ਕੁਝ ਗੱਪੀ ਫਿਸ਼ਾਂ ਵੀ ਲਿਆ ਕੇ ਛੱਡੀਆਂ ਸੀਗੀਆਂ ਪਹਿਲਾਂ, ਤੇ ਉਹਨਾਂ ਦਾ ਇਹੀ ਚੱਕਰ ਪਿਆ ਵੀ ਮਤਲਬ ਆਪਣਾ ਇਹ ਉਹ ਇਹਨਾਂ ਨੇ ਜੈਬਰਾ ਫਿਸ਼ਾਂ ਦੇ ਨਾਲ ਸਰਵਾਈਵ ਨਹੀਂ ਕੀਤਾ ਉਹਨਾਂ ਨੇ। ਤਿੰਨ ਚਾਰ ਫਿਸ਼ਾਂ ਸੀਗੀਆਂ, ਉਹ ਡੈੱਡ ਹੋ ਗਈਆਂ, ਤੇ ਫਿਰ ਮੈਂ ਗੱਪੀ ਫਿਸ਼ਾਂ ਲਿਆ ਕੇ ਦੁਬਾਰਾ ਨਹੀਂ ਛੱਡੀਆਂ ਹੈਗੀਆਂ। ਹੁਣ ਵਿੱਚ ਜੈਬਰਾ ਹੈਗੀਆਂ, ਕੁਝ ਜੈਬਰਾ ਵਿੱਚ ਅੰਡੇ ਦੇਣੇ ਵਾਲੀਆਂ ਵੀ ਆ, ਤੇ ਉਹਨਾਂ ਨਾਲ ਇਹਨਾਂ ਨੇ ਹੋਰ 2 ਮਹੀਨੇ ਤੱਕ ਕਾਫੀ ਇਹਨਾਂ ਦੀ ਮਿਕਦਾਰ ਹੋ ਜਾਣੀ, ਵਿੱਚ ਕਾਫੀ ਸੰਖਿਆ ਹੋ ਜਾਣੀ ਇਹਨਾਂ ਦੀ, ਇਹ ਪੌਂਡ ਬਿਲਕੁਲ ਭਰਿਆ ਭਰਿਆ ਲੱਗਣਾ ਆ। ਨਹੀਂ ਤਾਂ ਆਪਾਂ ਥੋੜੀ ਬਹੁਤੀ ਹੋਰ ਲਿਆ ਕੇ ਵੀ ਛੱਡ ਦਾਂਗੇ। ਕਮੈਂਟ ਸੈਕਸ਼ਨ ਵਿੱਚ ਦੱਸਿਓ ਵੀ ਥੋੜੀ ਜਿਹੀ ਹੋਰ ਜੈਬਰਾ ਫਿਸ਼ਾਂ ਲਿਆਈਏ ਜਿਹਦੇ ਨਾਲ ਪੌਂਡ ਆਪਣਾ ਭਰਿਆ ਭਰਿਆ ਜਿਹਾ ਲੱਗੇ। ਤੇ ਬਾਕੀ ਇਹੀ ਅਪਡੇਟ ਆ ਹੁਣ ਦੀ। ਤੇ ਆਪਣਾ ਹੁਣ ਮੋਟੋ ਵਲੌਗ ਵੀ ਇਹਦੇ ਪਰ ਲੈ ਕੇ ਆਉਂਦੇ ਰਹਿਣਾ ਚੈਨਲ ਦੇ ਉੱਪਰ, ਤੇ ਨਾਲ ਦੀ ਨਾਲ ਤੁਹਾਡੇ ਵਾਸਤੇ ਫਿਸ਼ਾਂ ਦਾ ਜਿਹੜਾ ਵਲੌਗ ਹੈ ਇਹ ਵੀ। ਤੇ ਮਿੱਟੀ ਵਾਲਾ ਪਾਣੀ ਵੀ ਇਹ ਮੈਂ ਜਾਣਬੁੱਝ ਕੇ ਨਹੀਂ ਚੇਂਜ ਕੀਤਾ। ਅਗਰ ਮੈਂ ਇਹਨੂੰ ਚੇਂਜ ਕਰੂੰਗਾ, ਇਹਦੇ ਵਾਸਤੇ ਇਹ ਪਾਣੀ ਵਧੀਆ ਆ। ਜ਼ਿਆਦਾ ਕਲੀਅਰ ਪਾਣੀ ਵੀ ਇਹਨਾਂ ਵਾਸਤੇ ਸਹੀ ਨਹੀਂ ਰਹਿੰਦਾ ਟਰਟਲ ਵਾਸਤੇ, ਇਹਦੇ ਵਿੱਚ ਜ਼ਿਆਦਾ ਸਹੀ ਰਹਿੰਦੇ ਆ, ਥੋੜ੍ਹਾ ਜਿਹਾ ਪਾਣੀ ਗੰਧਲਾ ਜਿਹਾ ਹੋਵੇ, ਤੇ ਉਹਦੇ ਕਰਕੇ ਮੈਂ ਚੇਂਜ ਨਹੀਂ ਕੀਤਾ ਹੈਗਾ। ਬਾਕੀ ਇਹ ਪੌਂਡ ਦਾ ਪਾਣੀ ਵੀ ਚੇਂਜ ਹੋ ਗਿਆ ਸੀਗਾ, ਨੀਚੇ ਵਾਲੇ ਦਾ ਵੀ ਹੋ ਗਿਆ ਤਾਂ ਪਹਿਲਾਂ। ਤੇ ਬਸ ਇਹੀ ਅਪਡੇਟ ਆ ਬਾਈ। ਤੇ ਅਗਰ ਕੋਈ ਐਦਾਂ ਦੀ ਦਿੱਕਤ ਆਉਂਦੀ ਹੈ ਲਾਈਟ ਤੋਂ ਬਿਨਾਂ ਵਾਲੀ, ਤਾਂ ਥੋੜੇ ਟਾਈਮ ਵਾਸਤੇ ਪਾਣੀ ਹਿਲਾ ਦਿਓ, ਆਪਣੀਆਂ ਫਿਸ਼ਾਂ ਕਿਤੇ ਨਹੀਂ ਜਾਂਦੀਆਂ, ਮਰਦੀਆਂ ਨਹੀਂ। ਤੇ ਬਸ ਇਹੀ ਕੁਛ ਅਪਡੇਟ ਸੀਗੀ ਬਈ, ਤੇ ਬਸ ਹੋਰ ਤਾਂ ਕੁਛ ਹੈ ਨਹੀਂ। ਬਾਕੀ ਮਿਲਦੇ ਆ ਫਿਰ ਆਪਾਂ ਨੈਕਸਟ ਵਲੌਗ 'ਚ, ਜਲਦੀ ਆਵਾਂਗੇ, ਜਾਂ ਫਿਸ਼ਾਂ ਦਾ ਆਪਣਾ ਵਲੌਗ ਲੈ ਕੇ ਆਵਾਂਗੇ, ਜਾਂ ਆਪਾਂ ਆਪਣਾ ਮੋਟੋ ਵਲੌਗ ਜਿਹੜਾ ਆਪਣਾ ਆਪਣੇ ਇਹ ਚੈਨਲ ਦੇ ਉੱਪਰ ਦੋਨੋਂ ਤਰ੍ਹਾਂ ਦੇ ਵਲੌਗ ਅਪਡੇਟ ਕਰਦੇ ਰਹਿਣਾ ਹੈ। ਤੇ ਬਣੇ ਰਹੋ ਚੈਨਲ ਦੇ ਨਾਲ, ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁਣ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਮਿਲਦੇ ਆ ਨੈਕਸਟ ਵਲੌਗ 'ਚ।